ਦੇਖੋ, ਕੋਈ ਬਾਤ ਨਹੀਂ, ਮੈਂ ਰੂਮ 'ਚ ਭੇਜਤਾ। ਇਹ ਰਿਹਾ ਜੀ ਹੋਟਲ ਯਾਰਕ ਜੀ, ਰਾਜਮਾ ਚਾਵਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਫਾਈਨਲੀ ਬੜੇ ਮਹੀਨਿਆਂ ਦੇ ਬਾਅਦ ਜਿਹੜਾ ਹੈ ਮੈਂ ਉਹ ਵਲੌਗ ਕਰਨ ਲੱਗਾ ਔਰ ਡਿਮਾਂਡ ਵੀ ਬੜੀ ਸੀਗੀ। ਕਾਫੀ ਦੇਰ ਹੋ ਗਿਆ ਮੈਂ ਚੈਨਲ ਤੇ ਕੁਝ ਨਹੀਂ ਪਾਇਆ। ਸੋ ਮੈਂ ਆਫੀਸ਼ੀਅਲੀ ਮੇਰਾ ਟੂਰ ਹੈਗਾ ਸ਼੍ਰੀਨਗਰ ਦਾ, ਇੱਕ ਮੀਟਿੰਗ ਵਾਸਤੇ ਮੈਂ ਇੱਥੇ ਆਇਆ। ਸੋ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਮੈਨੂੰ ਨਹੀਂ ਪਤਾ ਵਲੌਗ ਕਿੰਨਾ ਵੱਡਾ ਬਣੇਗਾ, ਚਾਰ ਮਿੰਟ ਦਾ ਬਣੇਗਾ ਜਾਂ ਪੰਜ ਮਿੰਟ ਦਾ ਬਣੇਗਾ, ਜਿੰਨਾ ਵੀ ਬਣੇਗਾ ਤੁਹਾਡੇ ਨਾਲ ਡੈਫੀਨੇਟਲੀ ਮੂਮੈਂਟਸ ਜਿਹੜੀਆਂ ਉਹ ਸ਼ੇਅਰ ਕਰਾਂਗੇ। ਅੱਗੇ ਦੇਖਦੇ ਹਾਂ ਕੀ ਕੀ ਕੈਪਚਰ ਹੁੰਦਾ। ਸੋ ਫਸਟ ਆਫ ਆਲ ਪਹਿਲੇ ਮੈਂ ਤੁਹਾਨੂੰ ਦਿਖਾ ਦੇਣਾ ਕਿ ਇਹ ਮੇਰਾ ਜਿਹੜਾ ਹੈ ਇਹ ਰੂਮ ਹੈ। ਤੁਸੀਂ ਇਹ ਦੇਖੋ, ਇਹ ਰੂਮ ਹੈ ਜੀ ਔਰ ਉਸ ਸਾਈਡ ਵਾਸ਼ਰੂਮ ਹੈ, ਇਹ ਸਾਹਮਣੇ ਟੀਵੀ ਹੈ। ਕੁਛ ਇਸ ਤਰ੍ਹਾਂ ਦਾ ਰੂਮ ਹੈ। ਇਹ ਕੁਛ ਪਿਆ ਹੁਣੇ, ਪਤਾ ਨਹੀਂ ਇਹ ਕੀ ਚੀਜ਼ ਹੈ, ਬਟ ਐਨੀਵੇ ਬੜੀ ਅਲੱਗ ਜਿਹੀ ਚੀਜ਼ ਹੈ। ਸੋ ਤੁਸੀਂ ਦੇਖੋਗੇ ਇਹ ਜਿਹੜਾ ਹੈਗਾ ਇਹ ਰੂਮ ਹੈ, ਉੱਪਰ ਦੇਖੋ ਕਿੰਨੇ ਸੋਹਣਾ ਲਾਈਟਿੰਗ ਕੀਤੀ ਹੋਈ ਹੈ। ਸੋ ਬਾਹਰ ਦਾ ਅਗਰ ਮੈਂ ਗੱਲ ਕਰਾਂ ਤੇ ਮੈਂ ਅਗਰ ਰੂਮ ਚੋਂ ਬਾਹਰ ਜਾਵਾਂ ਤਾਂ ਤੁਹਾਨੂੰ ਦਿਖਾਵਾਂ। ਆਹ ਦੇਖੋ, ਇਸ ਟਾਈਮ ਸ਼ਾਮ ਦਾ ਟਾਈਮ ਹੈ, ਤਕਰੀਬਨ ਸਵਾ ਪੰਜ, ਸਾਢੇ ਪੰਜ, ਸਾਢੇ ਪੰਜ ਹੋ ਗਏ ਔਰ ਇਹ ਮੇਰੇ ਰੂਮ ਤੋਂ ਬਾਹਰ ਨਿਕਲਦੇ ਸਾਰ ਹੀ ਹੈ। ਔਰ ਇੱਧਰ ਦੇਖੋਗੇ ਕਿ ਇਹ ਹੋਟਲ ਹੈ ਪੂਰਾ ਉੱਪਰ ਤੱਕ, ਉਹ ਮੇਰਾ ਰੂਮ ਹੈ। ਇੱਥੇ ਦੇਖਿਆ ਜਾਵੇ ਤਾਂ ਬੜਾ ਸੋਹਣਾ, ਕੀ ਕਹਿੰਦੇ ਨੇ, ਆਸ-ਪਾਸ ਜਿਹੜੇ ਨੇ ਉਹ ਬਗੀਚੇ ਬਣੇ ਹੋਏ ਹੈ ਤੇ ਫਲਾਵਰਸ ਲੱਗੇ ਨੇ ਅਲੱਗ-ਅਲੱਗ ਤਰ੍ਹਾਂ ਦੇ। ਕੁਛ ਇਸ ਤਰ੍ਹਾਂ ਦਾ ਵਿਊ ਹੈ। ਧੁੱਪ ਹੈਗਾ ਫਿਲਹਾਲ, ਮੈਂ ਐਵੇਂ ਕਹਾਂ ਵੀ ਮੌਸਮ ਫਿਲਹਾਲ ਗਰਮੀ ਵਾਲਾ ਹੀ ਹੈ। ਸ਼ਾਮ ਨੂੰ ਦੇਖੋ, ਇਹ ਦੇਖੋ ਜੀ ਉੱਪਰ, ਸ਼ਾਮ ਨੂੰ ਦੇਖੋ ਕੀ ਪਤਾ ਸ਼ਾਇਦ ਥੋੜ੍ਹਾ ਜਿਹਾ ਮੌਸਮ ਠੀਕ ਹੋ ਜਾਏ। ਇਹ ਹੋਟਲ ਦਾ, ਇਹ ਵੀ ਉਹ ਵੀ ਹੋਟਲ ਦੇ ਵਿੱਚ ਹੀ ਹੈ। ਤੁਸੀਂ ਦੇਖੋਗੇ ਇਹ ਜਿਹੜੀ ਚੀਜ਼ ਹੈ, ਇਹ ਵੀ ਹੋਟਲ, ਇਹ ਵੀ ਹੋਟਲ ਹੀ ਹੈ, ਸਾਰਾ ਇਹ ਹੋਟਲ ਦਾ ਏਰੀਆ ਹੈ। ਘਾਹ ਤਾਂ ਬਹੁਤ ਉੱਗਿਆ ਹੈ, ਬਟ ਬੜਾ ਨੈਚੁਰਲ ਜਿਹਾ ਵਿਊ ਹੈ। ਔਰ ਹੁਣ ਮੈਂ ਥੋੜ੍ਹੀ ਦੇਰ ਤੱਕ ਜਿਹੜਾ ਹੈ ਇੱਕ ਮੀਟਿੰਗ ਹੈ ਉਹ ਫਿਨਿਸ਼ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਦੀ ਕੀ ਐਕਟੀਵਿਟੀ ਰਹਿੰਦੀ ਹੈ। ਅਤੇ ਜਿਵੇਂ ਆ ਇੱਥੋਂ ਦੀ ਜਾਂਦੇ ਹਾਂ ਆਪਾਂ ਅਤੇ ਇਸ ਸਾਈਡ ਜਿਹੜਾ ਹੈ ਉਹ ਮੇਰਾ ਰੂਮ ਆ ਜਾਂਦਾ ਹੈ ਇਸ ਤਰ੍ਹਾਂ। ਤੋ ਮਿਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜੋ ਜੋ ਐਕਟੀਵਿਟੀ ਚੱਲਦੀ ਹੈ ਕੀ ਹੈ। ਵਾਪਸੀ ਮੇਰੀ ਕੱਲ੍ਹ ਦੀ ਹੀ ਹੈ ਅਤੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਹੁਣ ਮੈਂ ਹੋਇਆ ਫ੍ਰੀ ਅਤੇ ਆਇਆ ਹੁਣ ਹੋਟਲ ਤੋਂ ਬਾਹਰ। ਮੈਂ ਕਿਹਾ ਚਲੋ ਤੁਹਾਨੂੰ ਹੁਣ ਇਸ ਟਾਈਮ ਡਲ ਲੇਕ ਦਾ ਬਾਹਰ ਦਾ ਨਜ਼ਾਰਾ ਦਿਖਾਈਏ, ਕਿੱਦਾਂ ਦਾ ਵਿਊ ਹੈ। ਬਾਕੀ ਸਵੇਰੇ ਜਾਵਾਂਗੇ, ਕਦੀ ਫੋਟੋ ਖਿਚਾਵਾਂਗੇ, ਫਿਰ ਦੇਖਦੇ ਹਾਂ। ਅਤੇ ਇਸ ਟਾਈਮ ਮੈਂ ਹੁਣ ਮੈਂ ਜਾ ਰਿਹਾ ਡਲ ਲੇਕ ਜਾ ਰਿਹਾ, ਦੇਖਦੇ ਹਾਂ ਕਿੱਦਾਂ ਦਾ ਵਿਊ ਹੈ, ਤੁਹਾਨੂੰ ਦਿਖਾਨਾ, ਆਸ-ਪਾਸ ਦਾ ਨਜ਼ਾਰਾ ਦਿਖਾਈਏ, ਫਿਰ ਆ ਕੇ ਡਿਨਰ ਕਰਕੇ ਸੋ ਜਾਂਗੇ। ਆ ਮੈਂ ਆ ਗਿਆ ਹੁਣ ਮੇਨ ਰੋਡ ਦੇ ਉੱਤੇ। ਦੇਖੋ ਜੀ, ਇਧਰੋਂ ਦੀ ਹੁਣ ਜਾਣਾ ਹੈ ਆਪਾਂ। ਇਹ ਰਿਹਾ ਕੁਝ ਬਾਹਰ ਦਾ ਮਾਹੌਲ।
ਇੱਧਰ ਹੁਣ ਮੈਂ ਜਾ ਰਿਹਾ, ਇਸ ਸਾਈਡ ਪੈਂਦਾ। ਚਲੋ ਦੇਖਦੇ ਹਾਂ, ਕੋਈ ਆਟੋ ਆਟੋ ਕਰਦੇ ਹਾਂ, ਫੇਰ ਚਲਦੇ ਹਾਂ। ਲੋ ਜੀ, ਆਪਾਂ ਪਹੁੰਚ ਗਏ ਡਲ ਲੇਕ। ਇਹ ਰਹੀਆਂ ਬੋਟਸ ਔਰ ਇਹ ਰਿਹਾ ਕੁਝ ਰਾਤ ਦਾ ਨਜ਼ਾਰਾ। ਇਸ ਟਾਈਮ ਤਾਂ ਮੈਂ ਬੋਟਿੰਗ ਨਹੀਂ ਕਰਾਂਗਾ, ਸਵੇਰੇ ਵੀ ਦੇਖਾਂਗਾ ਜੇ ਟਾਈਮ ਲੱਗਿਆ, ਕਿਉਂਕਿ ਸਵੇਰੇ ਮੇਰੀ ਵਾਪਸੀ ਹੈ। ਇਹ ਹੈਗੀ ਜੀ ਆਸ-ਪਾਸ ਦੀ ਮਾਰਕੀਟ, ਇੱਥੇ ਵੀ ਹੋਟਲਸ ਨੇ। ਇਹ ਮਾਰਕੀਟ ਹੈ ਸਾਰੇ ਪਾਸੇ ਔਰ ਕੀ ਕਹਿੰਦੇ ਨੇ, ਉਧਰ ਵੀ ਪੂਰੀ ਮਾਰਕੀਟ ਅੱਗੇ, ਇੱਧਰ ਸਾਈਡ ਤੇ ਬੈਠੇ ਨੇ। ਸੋ ਆਹ ਦੇਖੋ ਜੀ, ਇਹ ਰਿਹਾ ਨਜ਼ਾਰਾ, ਅੱਗੇ ਜਾ ਕੇ ਦਿਖਾਣਾ ਤੁਹਾਨੂੰ। ਇੱਥੇ ਬਾਕੀ ਆਹ ਵੀ ਸ਼ਾਪਸ ਨੇ। ਖੈਰ ਇੱਧਰ ਇੱਧਰ ਛੋਟੀ ਛੋਟੀਆਂ ਜਿਹੜੀਆਂ ਲੱਗੀਆਂ, ਜਿਵੇਂ ਕੁਝ ਖਾਣ ਨੂੰ ਚੌਪਾਟੀ ਟਾਈਪ ਇੱਥੇ ਲੱਗਿਆ ਹੋਇਆ। ਔਰ ਅੱਗੇ ਦੇਖੋਗੇ ਤੁਸੀਂ ਕਿ ਆਹ ਦੇਖੋ, ਇਹ ਰਹੀਆਂ ਬੋਟਸ, ਇੱਥੋਂ ਦੀ ਬੈਠੇ। ਸਵੇਰੇ ਦੇਖਾਂਗੇ, ਚੱਕਰ ਲਾਵਾਂਗੇ। ਆ ਰਹੇ ਇਹ ਬਿਲਕੁਲ ਸਾਹਮਣੇ ਹੋਟਲਸ ਨੇ ਜਿੱਥੇ ਮੈਂ ਇਹ ਐਕਚੁਅਲੀ ਇੱਥੇ ਘਾਟ ਬਣਿਆ, ਜਿਵੇਂ ਘਾਟ ਨੰਬਰ ਛੇ ਹੈ, ਅਲੱਗ-ਅਲੱਗ ਘਾਟ ਨੇ, ਉਸ ਹਿਸਾਬ ਦੇ ਨਾਲ ਜਿਹੜਾ ਇੱਥੋਂ ਦੀ ਉਹ ਚੱਲਦਾ। ਤੇ ਆਹ ਦੇਖੋ ਜੀ, ਇੱਥੋਂ ਦੀ ਜਿਹੜੀ ਹੈ ਲੋਕੀ ਬੈਠਦੇ ਨੇ। ਇਹ ਸਾਹਮਣੇ ਜਿਹੜੇ ਨੇ ਮੇਰੇ ਖਿਆਲ 'ਚ ਹੋਟਲਸ ਨੇ, ਬੋਟਸ ਨੇ। ਆਹ ਚੀਜ਼ ਏਰੀਆ ਛੋਟੀ ਛੋਟੀ ਬੋਟਸ ਇਹ ਮੈਂ ਲਿੱਤੀਆਂ ਇੱਕ ਵੈਸੀ ਯਾਦਗਾਰ ਕਸ਼ਮੀਰ ਦੀ। ਇੱਥੇ ਸਾਈਡ ਦੇ ਸਾਹਮਣੇ ਇੱਧਰ ਡਲ ਹੈਗਾ ਜੀ, ਉਹਦੇ ਸਾਹਮਣੇ ਜਿਹੜੀ ਹੈ ਇਹ ਸ਼ਾਪਸ ਹੈਗੀਆਂ। ਔਰ ਇਹ ਪਿੱਛੇ ਇੱਕ ਪੰਜਾਬੀ ਰਸੋਈ, ਪੂਰਾ ਖਾਣ ਪੀਣ ਦਾ ਵੀ ਪੂਰਾ ਇੱਥੇ ਹਿਸਾਬ ਕਿਤਾਬ ਹੈਗਾ। ਔਰ ਉਧਰਲੇ ਪਾਸੇ ਵੀ ਪੰਜਾਬੀ ਢਾਬੇ ਇੱਥੇ ਬਹੁਤ ਜ਼ਿਆਦਾ ਨੇ। ਔਰ ਏਰੀਆ ਚੀਜ਼ਾਂ ਜੀ, ਇੱਥੋਂ ਮੈਂ ਇੱਕ ਲੈ ਕੇ ਦਿੱਤੀ। ਇੱਥੇ ਹੈਗਾ ਸ਼੍ਰੀਨਗਰ ਸਮਾਰਟ ਸਿਟੀ ਅਨਲਿਮਟਿਡ। ਆਹ ਦੇਖੋ ਜੀ, ਇੱਥੇ ਸਾਈਕਲਾਂ ਵੀ ਨੇ ਔਰ ਸਾਈਕਲਿੰਗ ਵੀ ਕਰ ਸਕਦੇ ਹੋ। ਇਹ ਵਾਲੀ ਸਾਈਕਲਿੰਗ ਹੈ, ਜਿਵੇਂ ਆਪਣੇ ਚੰਡੀਗੜ੍ਹ ਹੁੰਦੀ ਹੈ ਉਸ ਤਰ੍ਹਾਂ ਹੀ ਸੇਮ। ਔਰ ਉਧਰ ਪਿੱਛੇ ਮਸਜਿਦ ਤੋਂ ਨਮਾਜ਼ ਦੀ ਆਵਾਜ਼ ਆ ਰਹੀ ਹੈ, ਸ਼ਾਇਦ ਤੁਹਾਨੂੰ ਵੀ ਆ ਰਹੀ ਹੋਵੇ। ਆਹ ਦੇਖੋ ਜੀ ਸਾਈਕਲਸ, ਔਰ ਇਹਦੇ ਸਾਹਮਣੇ ਸਾਰੇ ਹੋਟਲਸ ਨੇ। ਡਲ ਲੇਕ ਦੇ ਸਾਹਮਣੇ ਕਿਸੇ ਨੇ ਹੋਟਲ ਲੈਣਾ, ਸ਼ੋਰੂਮਸ ਨੇ ਖਾਣ ਪੀਣ ਦਾ। ਇੱਥੇ ਮੈਂ ਜਿਹੜੀ ਚੀਜ਼ ਦੇਖੀ ਹੈ, ਸਾਹਮਣੇ ਖਾਣ ਪੀਣ ਵਾਸਤੇ ਬਹੁਤ ਸ਼ਾਪਸ ਨੇ, ਪੰਜਾਬੀ ਖਾਸ ਕਰਕੇ। ਔਰ ਇਹ ਬੋਟ ਹਾਊਸ ਖੜੇ ਨੇ। ਇਹ ਪੂਰਾ ਜਿਹੜਾ ਹੈ ਨਜ਼ਾਰਾ ਹੈ, ਇਹ ਰਾਤ ਦਾ ਸੀਨ ਹੈ। ਮੈਂ ਦੇਖਾਂਗਾ ਜੇ ਮੈਂ ਸਵੇਰੇ ਮੇਰੇ ਤੋਂ ਆਨ ਹੋਇਆ ਤਾਂ, ਤੇ ਜੇ ਟਾਈਮ ਲੱਗਿਆ ਤਾਂ ਮੈਂ ਸਵੇਰੇ ਜ਼ਰੂਰ ਆ ਕੇ ਇੱਕ ਵਾਰੀ ਇੱਥੋਂ ਵਿਊ ਕਰਾਂਗੇ, ਫਿਰ ਨਿਕਲਾਂਗੇ ਜੀ। ਲੋ ਜੀ, ਕੱਪੜੇ ਆਪਾਂ ਕਰ ਲਏ ਚੇਂਜ, ਹੁਣ ਖਾਣਾ ਆਇਆ ਔਰ ਖਾਣੇ ਦੇ ਵਿੱਚ ਇਹਨਾਂ ਰੂਮ 'ਚ ਭੇਜਤਾ। ਇਹ ਹੈ ਮਟਨ ਰੋਗਨ ਜੋਸ਼, ਦਾਲ, ਚਪਾਤੀ, ਰਾਈਸ, ਇਹ ਮਿੱਠੇ 'ਚ ਸੈਲਡ ਔਰ ਸੋ ਮਿਲਦੇ ਆ ਜੀ ਹੁਣ ਸਵੇਰੇ, ਮਿਲਦੇ ਆ ਸਵੇਰੇ, ਕੰਟੀਨਿਊ ਕਰਦੇ ਆ ਵਲੌਗ ਨੂੰ ਤੇ ਮਿਲਦੇ ਆ ਤੁਹਾਨੂੰ ਸਵੇਰੇ। ਹਾਂਜੀ, ਗੁੱਡ ਮਾਰਨਿੰਗ ਜੀ। ਰਾਤ ਦੇ ਖਾਣੇ ਤੋਂ ਬਾਅਦ ਸਿੱਧਾ ਸਵੇਰ ਦਾ ਨਾਸ਼ਤਾ ਤੁਹਾਨੂੰ ਦਿਖਾ ਰਿਹਾ ਔਰ ਮਾਰਨਿੰਗ ਹੋ ਚੁੱਕੀ ਹੈ। ਇਹ ਰਿਹਾ ਕੁਝ ਰੂਮ ਦਾ ਹਾਲ। ਬਸ ਹੁਣ ਮੈਂ ਰੈਡੀ ਹੋ ਰਿਹਾ, ਫਿਰ ਮੈਂ ਤੁਹਾਨੂੰ ਦਿਖਾਵਾਂਗਾ। ਇਹ ਰਿਹਾ ਜੀ ਅੱਜ ਸਵੇਰ ਦਾ ਨਜ਼ਾਰਾ, ਬਹੁਤ ਖੂਬਸੂਰਤ। ਮੌਸਮ ਜਿਹੜਾ ਹੈ ਉਹ ਠੰਡਾ ਹੈ ਔਰ ਬਾਰਿਸ਼ ਵਾਲਾ ਮੌਸਮ ਹੋ ਰੱਖਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਗ੍ਰੀਨਰੀ ਬਹੁਤ ਜ਼ਿਆਦਾ ਹੈ ਆਸ-ਪਾਸ, ਬਹੁਤ ਨੈਚੁਰਲ ਬਿਊਟੀ ਹੈ। ਖੈਰ ਤਾਂ ਸਾਰਿਆਂ ਨੂੰ ਪਤਾ ਹੈ। ਆਹ ਦੇਖੋ ਜੀ। ਤੇ ਹੁਣ ਤਿਆਰ ਹੋ ਕੇ ਫਿਰ ਸਿੱਧਾ ਤੁਹਾਨੂੰ ਮਿਲਦੇ ਹਾਂ ਜੀ। ਹਾਂਜੀ, ਗੁੱਡ ਮਾਰਨਿੰਗ ਜੀ। ਲੋ ਜੀ, ਮੈਂ ਹੁਣ ਹੋ ਚੁੱਕਾ ਤਿਆਰ ਨਾਸ਼ਤਾ ਨੁਸ਼ਤਾ ਕਰਕੇ। ਉਦੋਂ ਮੈਂ ਤਿਆਰ ਨਹੀਂ ਸੀਗਾ, ਤਾਂ ਕਰਕੇ ਮੈਂ ਦਿਖਾ ਨਹੀਂ ਸਕਦਾ ਸੀਗਾ, ਟਰਬਨ ਨਹੀਂ ਬੰਨ੍ਹੀ ਹੋਈ ਸੀਗੀ। ਸੋ ਹੁਣ ਸਮਾਨ ਆਪਣਾ ਪੈਕ ਹੈ ਜੀ। ਤੇ ਇਹ ਰਿਹਾ ਜੀ ਦੇਖੋ ਬਾਹਰ ਦਾ ਨਜ਼ਾਰਾ, ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ। ਤੇ ਟੈਕਸੀ ਆਪਾਂ ਬੁਲਾ ਲਿੱਤੀ ਹੈ। ਹੁਣ ਆਪਣੀ ਹੈਗੀ ਅੱਜ ਦੀ ਵਾਪਸੀ, ਤੇ ਵਾਪਸੀ ਜਾਂਦੇ ਬਾਰੇ ਦੇਖਾਂਗੇ ਇੱਕ ਡਲ ਲੇਕ ਅਗਰ ਚੱਕਰ ਲੱਗ ਸਕਿਆ ਤਾਂ ਚੱਕਰ ਲਗਾ ਲਾਂਗੇ। ਇਹ ਰਿਹਾ ਖੂਬਸੂਰਤ ਨਜ਼ਾਰਾ। ਸਵੇਰੇ ਬਾਰਿਸ਼ ਹੋ ਰਹੀ ਸੀਗੀ, ਬਟ ਹੁਣ ਜਿਹੜੀ ਆ ਬਾਰਿਸ਼ ਰੁਕ ਗਈ ਹੈ, ਹਲਕੀ ਹਲਕੀ ਬੂੰਦਾਬਾਂਦੀ ਚੱਲ ਰਹੀ ਹੈ। ਤੇ ਮੌਸਮ ਜਿਹੜਾ ਹੈਗਾ ਹੁਣ ਧੁੱਪ ਨਹੀਂ ਹੈ, ਬੜਾ ਮੱਠਾ ਮੱਠਾ ਜਿਹਾ ਮੌਸਮ ਹੈ। ਟੈਕਸ ਹੁਣ ਬੁਲਾਇਆ ਬੰਦੇ ਨੂੰ, ਸਮਾਨ ਲੈ ਕੇ ਜਾਏਗਾ ਤੇ ਅਸੀਂ ਜਿਹੜਾ ਹੈ ਫਿਰ ਕੈਬ ਤੇ ਉੱਧਰ ਜਾਂਦੇ ਹਾਂ, ਡਲ ਲੇਕ ਦੇਖਦੇ ਹਾਂ। ਡਲ ਲੇਕ ਦੇ ਸਵੇਰ ਦਾ ਇੱਕ ਦੋ ਫੋਟੋਜ਼ ਖਿਚਾਵਾਂਗੇ ਜੇ ਟਾਈਮ ਲੱਗਿਆ, ਕਿਉਂਕਿ ਅੱਜ ਮੇਰਾ ਸਫ਼ਰ ਬੜਾ ਲੰਬਾ ਹੈ ਔਰ ਦੂਰ ਜਾਣਾ ਹੈ। ਕਿਉਂਕਿ ਜਿਹੜੀ ਮੇਨ ਕੰਮ ਵਾਸਤੇ ਮੈਂ ਆਇਆ ਸੀਗਾ, ਉਹ ਮੈਂ ਕੱਲ੍ਹ ਸ਼ਾਮੀ ਹੀ ਜਿਹੜਾ ਸੀ ਟਾਈਮ ਸਿਰ ਪਹੁੰਚ ਕੇ ਉਹ ਮੀਟਿੰਗ ਮੈਂ ਫਿਨਿਸ਼ ਕਰ ਲਿੱਤੀ ਸੀਗੀ। ਸੋ ਇੱਕ ਦਿਨ ਦਾ ਮੇਰਾ ਟੂਰ ਸੀਗਾ। ਨੈਕਸਟ ਟਾਈਮ ਅਗਰ ਫੈਮਿਲੀ ਨਾਲ ਜਦੋਂ ਆਵਾਂਗੇ, ਫਿਰ ਤੁਹਾਨੂੰ ਪੂਰਾ ਐਕਸਪਲੋਰ ਕਰਕੇ ਦਿਖਾਵਾਂਗੇ। ਵਲੌਗ ਮੈਂ ਕਿਹਾ ਚੱਲ ਇੱਕ ਛੋਟਾ ਜਿਹਾ ਵਲੌਗ ਬਣਾ ਲਈਏ, ਪਤਾ ਨਹੀਂ ਤੁਹਾਨੂੰ ਪਸੰਦ ਆਉਂਦਾ ਕਿ ਨਹੀਂ ਆਉਂਦਾ, ਪਰ ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਕਰਾਂਗਾ ਵੀ ਹੁਣ ਕੰਟੀਨਿਊਸ ਕੋਈ ਨਾ ਕੋਈ ਮੈਂ ਜਿਹੜੇ ਨੇ ਵਲੌਗਸ ਬਣਾਵਾਂ ਮੈਂ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ। ਲੋ ਜੀ, ਆਪਾਂ ਚੱਲਦੇ ਹਾਂ ਫਿਰ ਆਪਣਾ ਸਮਾਨ। ਐਕਚੁਅਲੀ ਟੈਕਸੀ ਵਾਲੇ ਨਾਲ ਗੱਲ ਕਰੀਏ, ਟੈਕਸੀ ਵਾਲੇ ਨੂੰ ਜਿਹੜਾ ਹੈ ਉਹ ਰਸਤਾ ਨਹੀਂ ਪਤਾ ਲੱਗ ਰਿਹਾ। ਹੁਣ ਰਿਸੈਪਸ਼ਨ ਤੇ ਜਾ ਕੇ ਆਪਾਂ ਗੱਲ ਕਰਾਉਂਦੇ ਹਾਂ। ਦੇਖ ਰਿਹਾ मैं व्लॉग भी बनाता हूँ, पता आपको? हाँ। तो ਹੁਣ ਰਿਸੈਪਸ਼ਨ ਤੇ ਜਾ ਕੇ ਗੱਲ ਕਰਾਉਂਦੇ ਆ, ਦੇਖਦੇ ਆ ਜੇ ਰਸਤਾ ਪਤਾ ਲੱਗ ਜਾਂਦਾ ਤਾਂ, ਕਿਉਂਕਿ ਵੈਸੇ ਤਾਂ ਈਜ਼ੀ ਆ, ਉਹਨੂੰ ਜੀਪੀਐਸ ਹੀ ਨਹੀਂ ਚਲਾਉਣਾ ਆਉਂਦਾ। ਬਾਹਰ ਜਾ ਕੇ ਗੱਲ ਕਰਾਉਂਦੇ ਆ ਜੀ। ਏਰੀਆ ਜੀ ਰਿਸੈਪਸ਼ਨ ਦਾ ਏਰੀਆ। ਇਸ ਸਾਈਡ ਤੋਂ ਵੀ ਦੇਖ ਲਓ ਜੀ, ਹੋਟਲ ਘੈਂਟ ਹੈ। ਇਹ ਏਰੀਆ ਜੀ ਹੋਟਲ ਯਾਰਕ, ਜਿੱਥੇ ਮੈਂ ਰੁਕਿਆ ਸੀਗਾ। ਹਾਲੇ ਕੰਸਟਰਕਸ਼ਨ ਚੱਲਦੀ ਪਈ ਹੈ, ਬਹੁਤ ਵਧੀਆ। ਆਸ-ਪਾਸ ਜਿਹੜੇ ਨੇ ਉਹ ਸਾਰੇ ਹੋਟਲਸ ਹੀ ਹੋਟਲਸ ਨੇ। ਦੇਖੋਗੇ ਉਹ ਆਪਣੀ ਕੈਬ ਖੜੀ ਹੈ, ਹੁਣ ਸਮਾਨ ਜਾ ਰਿਹਾ ਤੇ ਆਪਾਂ ਅੱਗੇ ਦੇਖਦੇ ਹਾਂ। क्या हाल है इम्तियाज भाई, ठीक हो? पता पता नहीं लग रहा था एड्रेस आपको हैं? चलो कोई बात, ਚਲੋ ਚਲਦੇ ਹਾਂ ਜੀ।
ਲੋ ਜੀ, ਆ ਗਏ ਅਸੀਂ ਬਾਹਰ। ਹੁਣ ਆਪਾਂ ਜਾਵਾਂਗੇ ਡਲ ਲੇਕ। ਲੋ ਜੀ, ਇਹ ਲੋ ਜੀ, ਇਹ ਹੈ ਸਵੇਰ ਦਾ ਨਜ਼ਾਰਾ ਡਲ ਲੇਕ ਦਾ, ਖੂਬਸੂਰਤ। ਰਾਤੀ ਤੁਹਾਨੂੰ ਖੈਰ ਜ਼ਿਆਦਾ ਨਹੀਂ ਦਿਖਾ ਪਾਇਆ। ਹੁਣ ਆਪਾਂ ਦੇਖਦੇ ਹਾਂ ਇੱਕ ਅੱਧੀ ਇੱਥੋਂ ਫੋਟੋ ਖਿਚਾਉਂਦੇ ਹਾਂ, ਫਿਰ ਨਿਕਲਦੇ ਹਾਂ ਜੰਮੂ ਨੂੰ, ਕਿਉਂਕਿ ਇਹਨਾਂ ਨੇ ਵੀ ਸਵਾਰੀਆਂ ਲੈਣੀਆਂ ਉੱਥੋਂ ਦੀਆਂ। ਮਾਰਕੀਟ ਹਾਲੇ ਬੰਦ ਹੈ। ਇਸ ਟਾਈਮ ਟ੍ਰੈਫਿਕ ਹੈਗਾ ਹੀ ਹੈ। ਰਾਤੀ ਵੀ ਟ੍ਰੈਫਿਕ ਬਹੁਤ ਸੀਗਾ, ਇੱਥੇ ਵੀ ਟ੍ਰੈਫਿਕ ਬਹੁਤ ਹੈ। ਹੋਰ ਹੈ ਜੀ ਬੋਟ ਹਾਊਸ, ਹੁਣ ਦੇਖੋ ਦਿਨ 'ਚ। ਲੋ ਜੀ, ਆਪਾਂ ਫੋਟੋ ਖਿਚਵਾਤੀਆਂ ਇਮਤਿਆਜ਼ ਭਾਈ ਨੇ ਸਾਡੀਆਂ ਸ਼ਿਕਾਰੇ ਨਾਲ। ਸ਼ਿਕਾਰਾ ਮੈਂ ਕੀਤਾ ਨਹੀਂ ਕਿਉਂਕਿ ਆਪਾਂ ਲੇਟ ਹੋ ਰਹੇ ਸੀਗੇ, ਹੁਣ ਵਾਪਿਸ ਵੀ ਜਾਣਾ। ਟਾਈਮ ਬਹੁਤ ਘੱਟ ਹੈ ਆਪਣੇ ਕੋਲ, ਕਿਉਂਕਿ ਅੱਗੇ ਅੱਗੇ ਦੇਖਣਾ ਕਿਸ ਤਰ੍ਹਾਂ ਦਾ ਕਿਵੇਂ ਰੂਟ ਬਣਨਾ। ਹੁਣ ਇਹਨਾਂ ਨੇ ਸਵਾਰੀਆਂ ਲੈਣੀਆਂ, ਉਸ ਤੋਂ ਬਾਅਦ ਫਿਰ ਆਪਾਂ ਜੰਮੂ ਨਿਕਲ ਜਾਂਗੇ। ਔਰ ਜੀ ਸਾਹਮਣੇ ਟੈਕਸੀ, ਸੋ ਇਹ ਟੈਕਸੀ ਸਟੈਂਡ ਹੈ, ਹਲੇ ਉਹ ਸਵਾਰੀਆਂ ਦੇਖ ਰਹੇ। ਮੈਂ ਕਿਹਾ ਇੰਨੀ ਦੇਰ ਆਪਾਂ ਚਾਹ ਪੀ ਲਈਏ। ये पैटी है भैया, ये पैटी है और वो क्या है हैं? अच्छा, ਸੋ ਇਹ ਟੈਕਸੀ ਸਟੈਂਡ ਹੈ। ਮੈਂ ਕਿਹਾ ਚਲੋ ਚਾਹ ਪੀ ਲਈਏ ਸ਼ੀਸ਼ੇ ਵਾਲੇ ਗਲਾਸ। ਲੋ ਜੀ, ਆਪਾਂ ਚਾਹ ਪੀ ਲਿੱਤੀ। ਇਹ ਇੱਥੇ ਹੈਗਾ ਟੂਰਿਜ਼ਮ ਡਿਵੈਲਪਮੈਂਟ ਕਾਰਪੋਰੇਸ਼ਨ, ਇੱਥੇ ਜਿਹੜਾ ਟੈਕਸੀ ਸਟੈਂਡ ਹੈ, ਸਵਾਰੀਆਂ ਵਾਸਤੇ ਬੜੀ ਮਾਰੋ ਮਾਰ ਹੁੰਦੀ ਹੈ। ਤੁਸੀਂ ਦੇਖੋਗੇ ਸਾਰੇ ਪਾਸੇ, ਇਹ ਦੇਖੋ ਟੈਕਸੀਆਂ ਖੜੀਆਂ। ਇੱਥੋਂ ਦੀ ਜੰਮੂ ਜਾਣ ਵਾਸਤੇ ਸਵਾਰ ਜਿਹੜੀ ਆ ਉਹ ਟੈਕਸੀ ਮਿਲਦੀ ਹੈ, ਬਟ ਬੜੀ ਜੱਦੋ-ਜਹਿਦ ਹੁੰਦੀ ਹੈ। ਉਹ ਦੇਖੋ ਸਵਾਰੀਆਂ ਪਿੱਛੇ ਸਵਾਰੀਆਂ ਫੜ ਫੜ ਕੇ ਬਿਠਾਉਂਦੇ ਆ। ਸੋ ਸਾਡਾ ਡਰਾਈਵਰ ਵੀ ਹਲੇ ਵੇਟ ਕਰ ਰਿਹਾ। ਉਹ ਦੇਖੋ ਟੈਕਸੀ ਵੀ ਡਰਾਈਵਰ ਕੋਈ ਸਵਾਰੀ ਮਿਲ ਜਾਏ। ਤੇ ਇੱਥੇ ਹੀ ਮੈਂ ਦੇਖੋ ਪੈਟੀ ਖਾਧੀ ਹੈ, ਬੜੀ ਟੇਸਟੀ ਸੀ, ਸਿੰਪਲ ਸੀ, ਵਿਦਆਊਟ ਆਲੂ ਸੀ, ਪੋਟੈਟੋ ਸੀਗਾ। ਔਰ ਚਾਹ ਪੀਤੀ। ਇੱਧਰ ਸਾਹਮਣੇ ਹੈਗਾ ਕੁਝ Jammu and Kashmir sports council, sports ਦਾ ਕੁਝ ਹੈ ਇਸ ਪਾਸੇ। ਉਹ ਦੇਖੋ ਆ ਪੂਰੀ ਜਦੋਜਹਿਦ ਚੱਲਦੀ ਜੀ ਉਰੇ। ਹਰ ਦੇਖੋ ਜੀ ਰੋਟੀ ਪਿੱਛੇ ਹਰ ਇੱਕ ਨੂੰ ਕੁਛ ਨਾ ਕੁਛ ਕਰਨਾ ਪੈਂਦਾ। ਸੋ ਸਵਾਰੀਆਂ ਇੱਕ ਦੂਜੇ ਨਾਲ ਐਕਸਚੇਂਜ ਹੁੰਦੀਆਂ ਨੇ ਇੱਥੋਂ ਦੀ। ਇਹ ਕੁਛ ਮਾਹੌਲ ਚਾਲ ਹੈ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ। ਉਹ ਦੇਖੋ ਲੱਗਦਾ ਸਵਾਰੀ ਲੱਭ ਗਈ, ਹੁਣ ਅਸੀਂ ਚੱਲਾਂ। ਮਿਲ ਗਈ ਜੀ, ਮਿਲ ਗਈ, ਚਲੋ ਚਲੀਏ।
Seven double six eight. एक जरूरत भी बचा।
ਲੋ ਜੀ, ਜਾਂਦੀ ਵਾਰੀ ਤੁਹਾਨੂੰ ਆਪਾਂ ਜਗ੍ਹਾ ਦਿਖਾਈਏ। ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇਸ ਤੇ ਐਮਰਜੈਂਸੀ ਦੇ ਵਿੱਚ ਅਗਰ ਹੈਲੀਕਾਪਟਰਸ ਔਰ ਪਲੇਨ ਵਗੈਰਾ ਵੀ ਜਿਹੜੇ ਆ ਉਹ ਲੈਂਡ ਹੋ ਜਾਂਦੇ ਆ। ਬਹੁਤ ਸੋਹਣੀ ਖੁੱਲੀ ਡੁੱਲੀ ਸੜਕ ਬਣੀ ਹੋਈ ਹੈ ਏਅਰ ਫੋਰਸ ਵਾਸਤੇ ਔਰ ਇਹਦੇ ਉੱਤੇ ਜਿਹੜੇ ਨੇ ਪਲੇਨ ਵਗੈਰਾ, ਹੈਲੀਕਾਪਟਰਸ ਵਗੈਰਾ ਇੱਕ ਟਾਈਮ ਤੇ ਕਾਫੀ ਲੈਂਡ ਹੋ ਜਾਂਦੇ ਨੇ ਕਦੀ। ਬਹੁਤ ਵਧੀਆ ਬਣਿਆ ਜੀ। ਔਰ ਇਹ ਆਸ-ਪਾਸ ਦੀ ਖੂਬਸੂਰਤੀ।
ਲੈਂਡਿੰਗ ਖਤਰਾ।
ਇਹ ਹੈ ਜੀ ਟਨਲ, ਕਮ ਸੇ ਕਮ ਅੱਠ ਕਿਲੋਮੀਟਰ ਟਨਲ ਹੈਗੀ ਹੈ ਵੱਡੀ, ਜਿਹਦੇ ਨਾਲ ਇਹੋ ਜਿਹੀ ਟਨਲ ਹੋਰ ਅੱਗੇ ਆਉਂਦੀ ਹੈ ਜਿਹੜੀ ਦਸ ਕਿਲੋਮੀਟਰ ਦੀ ਹੈ ਔਰ ਰਸਤਾ ਬੜਾ ਕੱਟਿਆ ਜਾਂਦਾ, ਕਿੰਨੇ ਕਿਲੋਮੀਟਰ ਦਾ ਫਰਕ ਪੈ ਜਾਂਦਾ ਉਹਦੇ ਨਾਲ। ਲੋ ਜੀ, ਅਸੀਂ ਹੁਣ ਰਸਤੇ 'ਚ ਇੱਕ ਜਗ੍ਹਾ ਰੁਕੇ ਹਾਂ ਜਿੱਥੇ ਦੇ ਰਾਜਮਾ ਚਾਵਲ ਬਹੁਤ ਮਸ਼ਹੂਰ ਨੇ ਔਰ ਇਸ 'ਚ ਦੇਸੀ ਘੀ ਪਾਇਆ ਜਾਂਦਾ। ਆ ਰਹੇ ਜੀ ਰਾਜਮਾ ਚਾਵਲ ਔਰ ਨਾਲ ਇਹ ਸੈਲਡ ਹੈ, ਅਨਾਰਦਾਨੇ ਦੀ ਚਟਨੀ ਹੈ ਔਰ ਇੱਥੇ ਸਿਰਫ ਇਹੀ ਆਈਟਮ ਮਿਲਦੀ ਹੈ, ਰਾਜਮਾ ਚਾਵਲ, ਦਾਲ ਚਾਵਲ, ਰੋਟੀ ਸਬਜ਼ੀ। ਬਟ ਇਹ ਵਾਲੀ ਜਿਹੜੀ ਆਈਟਮ ਹੈ, ਇਹਨਾਂ ਦੀ ਬਹੁਤ ਮਸ਼ਹੂਰ ਹੈ। ਸੋ ਮੈਨੂੰ ਦੱਸਿਆ ਤੇ ਮੈਂ ਕਿਹਾ ਚਲੋ ਆਪਾਂ ਖਾਂਦੇ ਹਾਂ। ਤੇ ਇੱਥੇ ਜ਼ਿਆਦਾਤਰ ਲੋਕਾਂ ਨੇ ਦੇਖੋ ਉਹੀ ਮੰਗਾਇਆ ਹੈ। ਛੋਟਾ ਜਿਹਾ ਵਲੌਗ ਸੀਗਾ, ਕੁਝ ਖਾਸ ਸੀਗਾ ਨਹੀਂ, ਬਟ ਚਲੋ ਮੈਂ ਕਿਹਾ ਇੱਕ ਬਣਾਈਏ ਛੋਟਾ ਜਿਹਾ ਵਲੌਗ। ਨੈਕਸਟ ਟਾਈਮ ਫਿਰ ਪੂਰਾ ਐਕਸਪਲੋਰ ਕਰਾਂਗੇ ਜਦੋਂ ਫੈਮਿਲੀ ਨਾਲ ਆਵਾਂਗੇ। ਮਿਲਦੇ ਹਾਂ ਜੀ, ਬਾਏ।